ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ ਆਪ ਸਭ ਨੂੰ Punj Darya UK ਦੇ ਸਟੂਡੀਓ ਵਿੱਚ ਖਾਸ ਤੌਰ ਤੇ ਇਸ ਸਪੈਸ਼ਲ ਪੋਡਕਾਸਟ ਦੇ ਵਿੱਚ ਜੀ ਆਇਆਂ ਕਹਿੰਦਾ। ਅਕਸਰ ਹੀ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੇ ਸੱਜਣਾਂ ਵੱਲੋਂ ਪੋਡਕਾਸਟ ਕੀਤੇ ਜਾਂਦੇ ਆ, ਉਹਦੇ ਵਿੱਚ ਜੇ ਮੈਂ ਕਹਾਂ ਕਿ ਘੱਚ ਝੋਲਾ ਜ਼ਿਆਦਾ ਪਾਇਆ ਜਾਂਦਾ ਤੇ ਸਮਾਜ ਦੀ ਬਿਹਤਰੀ ਲਈ ਸਮਾਜ ਦੇ ਕੰਮ ਆਉਣ ਵਾਲੀ ਗੱਲ ਨਹੀਂ ਹੁੰਦੀ ਕੋਈ, ਤੇ ਜਿਹਨੂੰ ਆਪਾਂ ਕਹੀਏ ਕਿ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਵੀ ਹੁੰਦੀਆਂ ਜਿਨ੍ਹਾਂ ਦਾ ਸਮਾਜ ਨਾਲ ਜਾਂ ਸਰੋਕਾਰ ਹੀ ਕੋਈ ਨਹੀਂ ਹੁੰਦਾ, ਪਰ ਉਹ ਸਾਡੇ ਤੇ ਉਹਨਾਂ ਪੋਡਕਾਸਟਾਂ ਦੇ ਜ਼ਰੀਏ ਥੋਪੀਆਂ ਜਾਂਦੀਆਂ। ਮੇਰੇ ਕੋਲ ਅੱਜ ਜਿਹੜੇ ਸੱਜਣ ਬੈਠੇ ਉਹਨਾਂ ਦੇ ਵਿੱਚ ਸਾਡੇ ਨਾਲ ਬਰਮਿੰਘਮ ਜਾਂ ਵੈਸਟ ਬ੍ਰੋਮਿਚ, ਇਸ ਵੈਸਟ ਮਿਡਲੈਂਡ ਦੀਆਂ ਨਾਮੀ ਸ਼ਖਸੀਅਤਾਂ ਦੇ ਵਿੱਚ ਸਾਡੇ ਸੱਜਣ ਆ। ਪਹਿਲਾਂ ਮੈਂ ਸਾਡੇ ਲਾਡੀ ਬੈਂਸ ਉਹਨਾਂ ਨੂੰ ਜੀ ਆਇਆਂ ਕਹਿੰਦਾ, ਤੇ ਨਾਲ ਹੀ ਸਾਡੇ ਵੀਰ ਹਰਪ੍ਰੀਤ ਸਿੰਘ ਹੁੰਦਲ ਉਹਨਾਂ ਨੂੰ ਵੀ ਜੀ ਆਇਆਂ, ਨਾਲ ਵੀਰਾ ਡੱਬ ਤੇ ਕੁਲਜਿੰਦਰ ਬੈਂਸ ਜੀ ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਹਾਜ਼ਰ ਹੈ। ਬੇਸ਼ੱਕ ਇਹਨਾਂ ਦਾ ਕਹਿਣਾ ਹੈ ਕਿ ਸਾਡੀ ਝਿਜਕ ਆ ਜਾਂ ਅਸੀਂ ਮੀਡੀਆ ਦੇ ਵਿੱਚ ਅੱਗੇ ਨਹੀਂ ਆਉਣਾ ਚਾਹੁੰਦੇ, ਪਰ ਸਾਡਾ ਮੰਨਣਾ ਇਹ ਆ ਕਿ ਜੇ ਤਾਂ ਤੁਸੀਂ ਕੋਈ ਚੋਰੀ ਡਾਕਾ ਕਰਦੇ ਆ, ਡਰਦਾ ਉਹ ਆ, ਤੇ ਜੇ ਅਸੀਂ ਚੰਗੇ ਕੰਮ ਕਰਦੇ ਆ ਸਾਨੂੰ ਚੰਗੀ ਕਤਾਰ ਲੰਮੀ ਕਰਨੀ ਪੈਣੀ ਹੈ। ਇਸ ਕਰਕੇ ਸਾਨੂੰ ਗੱਲਾਂ ਕਰਨੀਆਂ ਪੈਣਗੀਆਂ, ਕਿਉਂਕਿ ਤੁਹਾਡੇ ਕੋਲੋਂ ਸਿੱਖ ਕੇ ਸਾਡੇ ਛੋਟਿਆਂ ਨੇ ਉਹ ਰਾਹ ਅਖਤਿਆਰ ਕਰਨੇ ਨੇ ਜਾਂ ਉਹਨਾਂ ਰਾਹਾਂ ਤੇ ਤੁਰਨਾ। ਮੈਂ ਸਾਰਿਆਂ ਤੋਂ ਪਹਿਲਾਂ ਸਾਡੇ ਵਿੱਚ ਹਰਪ੍ਰੀਤ ਸਿੰਘ ਹੁੰਦਲ ਸਾਹਿਬ, ਉਹਨਾਂ ਦੇ ਹੀ ਅਸੀਂ ਇੱਥੇ ਜਿਹਨੂੰ ਫੈਕਟਰੀ ਕਹਿ ਲਓ ਜਾਂ ਉਹਨਾਂ ਦੀ ਕਰਮਗਾਹ, ਉੱਥੇ ਬੈਠੇ ਹਾਂ। ਮੈਂ ਹੁੰਦਲ ਸਾਹਿਬ ਬਾਰੇ ਦੱਸ ਦੇਵਾਂ ਕਿ ਉਹ ਹਾਕੀ ਦੇ ਆਲਾ ਦਰਜੇ ਦੇ ਖਿਡਾਰੀ ਆ ਤੇ ਅੱਜ ਕੱਲ੍ਹ ਵੀ ਉਹ ਹਾਕੀ ਖੇਡ ਰਹੇ ਆ। ਹੁੰਦਲ ਸਾਹਿਬ, ਮੇਰਾ ਇੱਥੋਂ ਹੀ ਇੱਕ ਛੋਟਾ ਜਿਹਾ ਸਵਾਲ ਕਿ ਤੁਹਾਡਾ ਹਾਕੀ ਦੇ ਨਾਲ ਵਾਹ ਵਾਸਤਾ ਕਿਵੇਂ ਪਿਆ?
ਸ਼ੁਰੂ ਤੋਂ ਜਿੱਦਾਂ ਪਿੰਡਾਂ ਦੇ ਵਿੱਚੋਂ,
ਹਾਂਜੀ,
ਪਿੰਡ ਤੋਂ ਸ਼ੁਰੂ ਹੋ ਕੇ ਸਕੂਲਾਂ 'ਚ ਚਲੇ ਗਏ, ਕਾਲਜਾਂ 'ਚ ਚਲੇ ਗਏ, ਬਸ ਉਹੀ ਜਿੱਦਾਂ ਕਹਿੰਦੇ ਆਦਤ ਪੈ ਜਾਂਦੀ ਹੈ ਇੱਕ ਚੀਜ਼ ਦੀ, ਉਹ ਆਦਤ ਨੂੰ ਲੈ ਕੇ ਤੁਰੇ ਰਹੇ ਬਸ।
ਜੀ ਜੀ, ਯਾਨੀ ਕਿ ਹਾਕੀ ਇੱਕ ਆਦਤ ਬਣ ਗਈ।
ਉਹ ਆਦਤ ਬਣ ਗਈ।
ਠੀਕ ਹੈ। ਤੁਸੀਂ ਮੈਂ ਸੁਣਿਆ ਕਿ ਤੁਸੀਂ ਇੱਥੇ ਵੀ ਹਾਕੀ ਲਗਾਤਾਰ ਹੁਣ ਖੇਡ ਰਹੇ ਹੋ, ਉਹ ਕਿਹਦੇ ਨਾਲ, ਕਿਹੜੀ ਕਲੱਬ ਨਾਲ ਖੇਡ ਰਹੇ ਹੋ?
ਹਾਂਜੀ, ਜਦੋਂ ਇੰਡੀਆ 'ਤੇ ਖੇਡਦੇ ਆਏ ਸੀਗੇ, ਫਿੱਟ ਵੀ ਸੀ, ਕਲੱਬ ਲਈ ਵੀ ਖੇਡਦੇ ਸੀ, JCT ਲਈ। ਉਸ ਤੋਂ ਬਾਅਦ ਆ ਕੇ ਇੱਥੇ ਆਪਣੀ ਕਲੱਬ ਆ ਬੌਫਰ ਟਾਈਗਰ, ਉਹ ਨੈਸ਼ਨਲ ਲੀਗ ਦੇ ਵਿੱਚ ਸੀ, ਉਹਨਾਂ ਦੇ ਨਾਲ ਖੇਡਦੇ ਰਹੇ।
ਜੀ,
ਫਿਰ ਜਿੱਦਾਂ ਦਾ ਮਾਹੌਲ ਉੱਥੋਂ ਛੱਡ ਕੇ ਆਏ ਸੀ ਉੱਦਾਂ ਦਾ ਇੱਥੇ ਮਿਲ ਗਿਆ, ਫਿਰ ਇੱਦਾਂ ਹੀ ਲੱਗੇ ਰਹੇ ਫਿਰ।
ਯਾਨੀ ਕਿ ਪੰਜਾਬ ਹੀ ਵਸ ਗਿਆ ਦੁਬਾਰਾ ਫਿਰ।
ਹਾਂ, ਹਾਂਜੀ।
ਤੇ ਪੰਜਾਬ ਤੋਂ ਕਿਹੜੇ ਪਿੰਡ ਨੂੰ ਭਾਗ ਲਾਏ?
ਆਪਣਾ ਪਿੰਡ ਜੀ ਆਦਮਪੁਰ ਦੇ ਲਾਗੇ ਆ ਪਿੰਡ ਤਦਿਆਲ।
ਪਿੰਡ ਤਦਿਆਲ,
ਤਦਿਆਲ, ਹਾਂਜੀ। ਉੱਥੇ ਪੰਜ ਪਿੰਡ ਹੁੰਦਲਾਂ ਦੇ ਆ ਲਾਗੇ ਲਾਗੇ।
ਜੀ ਜੀ। ਤੇ ਜਦੋਂ ਤੁਸੀਂ ਇੱਥੇ ਆ ਕੇ ਯਾਨੀ ਕਿ ਹੁਣ ਕਿਹੜੇ ਗਰੁੱਪ ਦੇ ਵਿੱਚ ਹਾਕੀ ਖੇਡ ਰਹੇ ਹੋ?
ਹੁਣ ਤਾਂ ਜੀ ਜਿੱਦਾਂ ਪਹਿਲਾਂ ਨੈਸ਼ਨਲ ਲੀਗ ਖੇਡਦੇ ਸੀ, ਫਿਰ ਹੁਣ ਜਿੱਦਾਂ ਜਿਹੜੇ ਹੁਣ ਏਜ ਦੇ ਹਿਸਾਬ ਨਾਲ ਇੱਥੇ ਕਿੰਗਸ ਬੈਨਫੋਰਡ ਕਲੱਬ ਆ, ਤੇ ਉੱਥੋਂ ਸਾਰੇ ਫਰੈਂਡ ਉੱਥੇ ਆ ਗਏ, ਤੇ ਫਿਰ ਉਸ ਲਈ ਖੇਡਦੇ ਦੁਬਾਰਾ।
ਜੀ ਜੀ, ਪੁਰਾਣੇ ਦੋਸਤ ਮਿੱਤਰ ਦੁਬਾਰਾ ਇਕੱਠੇ ਹੋ ਗਏ।
ਹਾਂਜੀ।
ਠੀਕ ਹੈ। ਕੋਈ ਉਹ ਵੇਲਾ ਜਦੋਂ ਪੰਜਾਬ ਤੋਂ UK ਵੱਲ ਨੂੰ ਪੈਰ ਪੱਟਿਆ ਸੀ, ਉਹ ਕੀ ਸਬੱਬ ਕੀ ਬਣਿਆ ਇੱਧਰ ਨੂੰ ਆਉਣ ਦਾ?
ਸਬੱਬ ਇੱਦਾਂ ਹੀ, ਜਿੱਦਾਂ ਉੱਥੇ ਖੇਡਦੇ ਖੇਡਦੇ ਯੰਗ ਉਮਰ ਸੀ, ਇੱਥੇ ਬਾਰੇ ਤਾਂ ਪਤਾ ਨਹੀਂ ਸੀ ਵੀ ਕਿੱਦਾਂ ਦਾ ਹੋਣਾ, ਵੀ ਇੱਕ ਇਹ ਸੀਗਾ ਵੀ ਲੋਕੀ ਬਾਹਰ ਜਾਂਦੇ ਆ ਵੀ ਅਸੀਂ ਵੀ ਦੇਖ ਲਈਏ ਨਾ, ਬਸ ਸਬੱਬ ਬਣ ਗਿਆ, ਬਾਹਰ ਆ ਗਏ।
ਜੀ ਜੀ। ਜੀ। ਜੀ।
ਤੇ ਬਸ ਉਦੋਂ ਤੋਂ ਤੁਰਿਆ ਜੀ।
ਇੱਥੇ ਆ ਕੇ ਜਿਵੇਂ ਮੈਂ ਪਹਿਲਾਂ ਦੱਸਣਾ ਚਾਹੂੰਗਾ ਇੱਥੇ ਸਾਡੇ ਦਰਸ਼ਕਾਂ ਨੂੰ ਕਿ ਹਰਪ੍ਰੀਤ ਸਿੰਘ ਹੁੰਦਲ ਦਾ ਇੱਥੇ ਆਪਣਾ ਬਿਜ਼ਨਸ ਆ ਤੁਹਾਡਾ। ਕੀ ਬਿਜ਼ਨਸ ਚਲਾ ਰਹੇ ਹੋ ਇੱਥੇ?
ਬਿਜ਼ਨਸ ਇੱਦਾਂ ਹੀ, ਜਿੱਦਾਂ ਕਲਾ ਆਪਣੇ ਲਈ ਤਾਂ ਕੰਮ ਹੀ ਆ ਹਨਾ, ਤੇ ਆਪਾਂ ਅੰਡਰਗਰਾਉਂਡ ਡਰੇਨੇਜ ਦਾ ਕਰਦੇ ਆ, PVC ਦਾ, ਇੰਜੈਕਸ਼ਨ ਮੋਲਡਿੰਗ।
ਹਾਂਜੀ। ਜੀ ਜੀ ਜੀ।
ਬਹੁਤ ਵੱਡਾ ਨਹੀਂ ਹੈਗਾ।
City plastic.
ਹਾਂਜੀ ਹਾਂ, ਵੱਡਾ ਨਹੀਂ ਹੈਗਾ, ਪਰ ਆਪਣੇ ਲਈ ਠੀਕ ਆਪਣਾ ਠੀਕ।
ਪਰ ਆਪਣਾ ਕੰਮ ਤਾਂ ਵੱਡਾ ਹੀ ਵੱਡਾ ਹੁੰਦਾ ਨਾ, ਜੋ ਬੌਸ ਤਾਂ ਬੌਸ ਆ, ਆਪਣਾ ਬੌਸ ਆ।
ਹਾਂਜੀ ਹਾਂ, ਆਪਣੇ ਲਈ ਠੀਕ ਹੈ।
ਖੁਸ਼ ਹੋ ਬਾਬੇ ਦੀਆਂ ਦਿੱਤੀਆਂ ਬਰਕਤਾਂ?
ਬਹੁਤ ਖੁਸ਼ ਹਾਂ, ਬਹੁਤ ਖੁਸ਼ ਹੈ ਜੀ। ਪਰ ਵੀ ਇੱਦਾਂ ਵੀ ਰੱਬ ਬਿਨਾਂ ਗੱਲ ਤੋਂ ਜੇ ਸਾਨੂੰ ਦਿੰਦਾ, ਸਾਰਿਆਂ ਨੂੰ ਇੱਦਾਂ ਹੀ ਰੱਖੇ ਨਾ ਵੀ ਨਹੀਂ ਬਾਤ ਹੈ।
ਕਿੰਨੀ ਖੁਸ਼ੀ ਹੁੰਦੀ ਹੈ? ਬਾਦਸ਼ਾਹੀਆਂ ਬਖਸ਼ਦਾ। ਤੁਸੀਂ ਜਿਹੜੀਆਂ ਪਿੱਛੇ ਗੱਡੀਆਂ ਖੜੀਆਂ ਦੇਖ ਰਹੇ ਹੋ, ਉਹ ਹਰਪ੍ਰੀਤ ਸਿੰਘ ਹੁੰਦਲ ਦਾ ਸ਼ੌਕ ਹੈ। ਤੇ ਇੱਕ ਪਾਸੇ ਇੱਧਰ ਨੀਲਾ ਬੁਲਟ ਖੜਾ, ਜਿਹਦਾ ਨਾਂ ਰੱਖਿਆ ਨੀਲਾ ਘੋੜਾ, ਉਹ ਵੀਰੇ ਡੱਬ ਦੀ ਯਾਨੀ ਕਿ ਸ਼ੌਕ ਦਾ ਘੋੜਾ ਉਹਨਾਂ ਦਾ। ਤੇ ਵੱਡੀ ਗੱਲ ਕਿ ਜਿਹੜੀਆਂ ਤਿੰਨ ਗੱਡੀਆਂ ਖੜੀਆਂ ਉਹ ਪੁਰਾਣੇ ਮਾਡਲ ਆ। ਪੁਰਾਣੇ ਮਾਡਲ ਵੀ ਅਸੀਂ ਗੱਲ ਕਰਦੇ ਸੀ ਕਿ ਇਤਿਹਾਸਕ ਮਾਡਲ ਆ, ਉਹਦੇ ਬਾਰੇ ਪੁੱਛਾਂਗੇ ਕਿ ਜਿਹੜੀਆਂ ਪੁਰਾਣੀਆਂ ਮਰਸੀਡੀਜ਼ ਖੜੀ ਆ, ਜੀਪ ਖੜੀ ਆ ਜਾਂ ਪਜੈਰੋ ਖੜੀ ਆ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਕਿ ਖਾਸੀਅਤ ਕੀ ਹੈ ਇਹਨਾਂ ਦੀ?
ਖਾਸੀਅਤ ਇੱਦਾਂ ਹੀ, ਹੁਣ ਆਪਾਂ ਰਿਲੇਟਡ ਹੋ ਗਏ ਕੰਮ ਇੰਜੀਨੀਅਰਿੰਗ ਦੇ ਹਿਸਾਬ ਨਾਲ ਨਾ, ਟੂਲ ਪਏ ਸੀ, ਉਹਦੀ ਹੋਰ ਕੋਈ ਸ਼ੌਂਕ ਨਹੀਂ, ਹਾਕੀ ਸੀ, ਹਾਕੀ ਤੋਂ ਬਾਅਦ ਬਸ ਇੱਦਾਂ ਹੀ ਵੀ ਕਹਿੰਦਾ ਜਿਹਨੇ ਸਾਈਕਲ ਦੇਖਿਆ ਹੋਵੇ ਉਹਨੂੰ ਗੱਡੀ ਮਿਲ ਜਾਵੇ, ਉਹ ਫਿਰ ਇੱਕ ਇੱਕ ਗੱਡੀ ਬਣਾ ਲਈ, ਫਿਰ ਬੰਦੇ ਦਿਮਾਗ 'ਚ, ਹਾਂਜੀ, ਫਿਰ ਇਕੱਲੇ ਨੇ ਨਹੀਂ, ਨਾਲ ਫਰੈਂਡ ਦੀ ਹੈਲਪ ਹੋ ਕੇ ਬਣ ਗਈ।
ਜੀ ਜੀ। ਜੀ। ਆਪ ਬਣਾਈ? ਹਾਂ, ਠੀਕ ਹੈ, ਠੀਕ ਹੈ। ਹਾਂਜੀ।
ਫਿਰ ਬੰਦਾ ਕਹਿੰਦਾ ਆਹ ਖੜੀ ਹੋ ਗਈ, ਚੱਲ ਹੁਣ ਦੂਜੀ ਬਣਾਉਂਦੇ ਆ ਹਨਾ।
ਜੀ।
ਇੱਦਾਂ ਕਰਦੇ ਕਰਦੇ ਫਿਰ ਇਹ ਗੱਡੀਆਂ ਬਣਾਉਣ ਦਾ ਇਹ ਰੀਜ਼ਨ ਸੀ ਵੀ ਦਿਲ ਲੱਗਾ ਰਹਿੰਦਾ, ਤੇ ਤਾਂ ਨਾਲ ਨਾਲ ਆਪਣਾ ਸ਼ੌਂਕ ਪੂਰਾ ਹੋਈ ਜਾਂਦਾ, ਨਾਲੇ ਦਿਲ ਲਾਈ ਰੱਖੀਦਾ ਵੀ ਚੱਲ ਗੱਡੀ ਬਣ ਗਈ।
ਜੀ। ਹਾਂਜੀ, ਠੀਕ ਹੈ।
ਜਦੋਂ ਤਿਆਰ ਹੋ ਜਾਂਦੀ ਆ ਫਿਰ ਵੱਖਰੀ ਖੁਸ਼ੀ ਜਿਹੀ ਹੋ ਜਾਂਦੀ ਆ।
ਇਹਦੇ ਵਿੱਚ ਮੈਂ ਦੇਖ ਰਿਹਾ ਕਿ ਜਿਹੜੀ ਮਰਸੀਡੀਜ਼ ਖੜੀ ਆ ਪਿੱਛੇ, ਇਹ ਕਾਫੀ ਪੁਰਾਣੀ ਆ।
ਹਾਂਜੀ, 77 ਮਾਡਲ।
ਤੇ ਉਹਦੇ ਜਿਹੜੇ ਜਿਵੇਂ ਆਪਾਂ ਕਹਿੰਦੇ ਆ ਕਿ ਰੋਡ ਟੈਕਸ ਹੋ ਗਿਆ, MOT ਵਗੈਰਾ, ਇਹ ਇਹਨਾਂ ਤੋਂ ਕਹਿੰਦੇ ਵੀ ਇੱਕ ਟਾਈਮ ਆ ਕੇ ਇਹ ਮੁਕਤੀ ਹੋ ਮਿਲ ਜਾਂਦੀ ਹੈ ਇਹਨਾਂ ਨੂੰ।
ਹਾਂਜੀ ਹਾਂਜੀ, ਜਦੋਂ ਪਹਿਲਾਂ ਮੇਰਾ ਖਿਆਲ 25 ਸਾਲ ਸੀ, ਹੁਣ ਇਹਨਾਂ ਨੇ ਚੇਂਜ ਕਰਤਾ ਵੀ ਜਿਹੜੀ ਗੱਡੀ 40 ਸਾਲ ਪੁਰਾਣੀ ਆ ਉਹ ਟੈਕਸ ਐਗਜ਼ੈਂਪਟ ਦੇ ਵਿੱਚ ਪਾ ਦਿੰਦੇ ਹਿਸਟੋਰੀਕਲ ਨੂੰ।
ਇਹ ਲੰਘ ਗਈ ਹੁਣ ਇਹ
ਹਾਂਜੀ, ਹੁਣ ਤਾਂ 77 ਮਾਡਲ ਆ, ਹੁਣ 50 ਦੇ ਲਾਗੇ ਹੋ ਗਈ।
ਜੀ ਵੀ ਹੁਣ ਇਹਨੂੰ ਖੁੱਲੇ ਆਮ ਰੋਡ ਤੇ ਬਿਨਾਂ ਕੁਝ ਪੇ ਕੀਤੇ ਜੀ
ਹਾਂਜੀ, ਇੰਸ਼ੋਰੈਂਸ ਕਰਾ ਕੇ ਜਿੱਦਾਂ ਮਰਜ਼ੀ ਚਲਾ ਸਕਦੇ।
ਠੀਕ ਹੈ। ਤੇ ਜਿਹੜੀ ਮੈਂ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸਾਂ ਕਿ ਜਿਹੜੀ ਪਿੱਛੇ ਖਾਕੀ ਜੀਪ ਖੜੀ ਆ ਫੌਜੀ ਰੰਗੀ, ਇਹਦੇ ਵਿੱਚ ਸਾਡੇ ਫਿਲਮ ਅਦਾਕਾਰ ਮਰਹੂਮ ਦੀਪ ਸਿੱਧੂ ਨੇ ਵੀ ਗੇੜਾ ਦਿੱਤਾ ਹੋਇਆ ਇੱਥੇ ਨਾ।
ਹਾਂਜੀ, ਉਹ ਹੀ ਆਪਣੀ ਫਿਲਮ ਦੀ ਸ਼ੂਟ ਲਈ ਆਏ, ਪ੍ਰਮੋਸ਼ਨ ਲਈ ਆਏ ਸੀ, ਜੋਰਾ 10 ਨੰਬਰੀ ਉਸ ਟਾਈਮ।
ਫਿਲਮ ਦੀ ਜੀ ਜੀ
ਉਹ ਫਿਰ ਬੰਦੇ ਜਿਨ੍ਹਾਂ ਦੇ ਕੋਲ ਆਏ ਸੀ ਉਹ ਜਾਣਦੇ ਸੀ, ਉਹਨਾਂ ਨੇ ਫਿਰ ਕਿਹਾ ਸੀ ਕਿ ਦੀਪ ਬਾਈ ਜੀਪ ਨੂੰ ਉਹਦੇ ਆਪਣੀ ਜੀਪ ਵਰਤੀ ਆ ਫਿਲਮ 'ਚ, ਵੀ ਉਹ ਸ਼ੌਂਕ ਆ ਵੀ ਉਹ ਤੁਸੀਂ ਲੈ ਕੇ ਆਇਓ।
ਜੀ, ਜੀ।
ਆਪਾਂ ਲੈ ਕੇ ਗਏ ਸੀ, ਫਿਰ ਮਿਲੇ ਉਹਨੂੰ ਪਹਿਲੀ ਵਾਰੀ, ਬਹੁਤ ਵਧੀਆ ਬੰਦਾ ਸੀ, ਠੀਕ ਸੀ, ਵਧੀਆ ਸੀ।
ਸਾਡੇ ਨਾਲ ਹੁਣ ਅਸੀਂ ਗੱਲਬਾਤ ਥੋੜ੍ਹੀ ਜਿਹੀ ਕਰਾਂਗੇ ਸਾਡੇ ਵੀਰ ਲਾਡੀ ਬੈਂਸ ਨਾਲ, ਕਿਉਂਕਿ ਜਿਹੜੇ ਬਰਮਿੰਘਮ ਦੇ ਏਰੀਏ ਦੇ ਵਿੱਚ ਕਬੱਡੀ ਕਲੱਬਾਂ, ਉਹਨਾਂ ਦੇ ਵਿੱਚ ਬਹੁਤ ਸਾਰੇ ਚਿਹਰੇ ਇਹੋ ਜਿਹੇ ਆ ਜਿਹੜੇ ਪਿੱਛੇ ਰਹਿ ਕੇ ਆਪਣਾ ਯੋਗਦਾਨ ਪਾਉਂਦੇ ਰਹਿੰਦੇ ਆ। ਤੇ ਮੈਂ ਕਹਿੰਦਾ ਕਿ ਲਾਡੀ ਵੀਰ ਵੀ ਸਾਡਾ ਉਹਨਾਂ ਚੋਂ ਆ। ਤੁਸੀਂ ਪਿੰਡਾਂ ਦੇ ਵਿੱਚ ਦੇਖਿਆ ਹੋਣਾ ਕਿ ਟੂਰਨਾਮੈਂਟ ਹੁੰਦੇ ਆ, ਉਹ ਟੂਰਨਾਮੈਂਟ ਦੇ ਵਿੱਚ ਜਿਹੜੇ ਸਟੇਜ ਦੇ ਉੱਪਰ ਬੈਠੇ, ਮਾਈਕ ਫੜੀ ਬੈਠੇ ਜਾਂ ਜਿਨ੍ਹਾਂ ਦੇ ਗਲਾਂ 'ਚ ਹਾਰ ਪਏ ਵੇ ਆ, ਉਹ ਬੰਦੇ ਦੇਖਣ 'ਚ ਲੱਗਦਾ ਹੁੰਦਾ ਕਿ ਟੂਰਨਾਮੈਂਟ ਸਾਰਾ ਇਹਨਾਂ ਦੇ ਸਿਰਾਂ ਤੇ ਹੀ ਹੋ ਰਿਹਾ। ਪਰ ਜਿਹੜਾ ਬੰਦਾ ਕਲੀ ਵਾਲੀ ਬਾਲਟੀ ਚੱਕੀ ਫਿਰਦਾ ਹੁੰਦਾ ਤੇ ਜਾਂ ਪਾਣੀ ਵਾਲਾ ਕੱਪ ਚੱਕੀ ਫਿਰਦਾ ਹੁੰਦਾ, ਉਹ ਕਈ ਵਾਰ ਅਣਗੌਲੇ ਰਹਿ ਜਾਂਦੇ ਆ। ਅਸਲ 'ਚ ਜੋ ਕੋਈ ਟੂਰਨਾਮੈਂਟ ਆ, ਖੇਡ ਮੁਕਾਬਲਾ, ਉਹਨਾਂ ਸੱਜਣਾਂ ਦੀ ਬਦੌਲਤ ਹੋ ਰਿਹਾ ਹੁੰਦਾ ਅਸਲ 'ਚ। ਤੇ ਮੈਂ ਕਹਿੰਦਾ ਕਿ ਉਹ ਬੰਦੇ ਸਤਿਕਾਰਯੋਗ ਆ ਜਿਹੜੇ ਪਿੱਛੇ ਰਹਿ ਕੇ ਉਹਨਾਂ ਸਾਰੇ ਸਮਾਗਮਾਂ ਨੂੰ ਨੇਪਰੇ ਚਾੜ੍ਹਦੇ ਆ। ਤੇ ਸਾਡੇ ਨਾਲ ਲਾਡੀ ਬੈਂਸ ਆ ਜਿਹੜੇ ਇਸ ਗੱਲ ਤੋਂ ਬਚਣਾ ਚਾਹੁੰਦੇ ਸੀ। ਲਾਡੀ ਵੀਰ, ਕਬੱਡੀ ਦੇ ਜਿਹੜੇ ਅਜੋਕੇ ਹਾਲਾਤ ਆ, ਤੁਸੀਂ ਵਿਦੇਸ਼ਾਂ ਦੇ ਵਿੱਚ ਦੇਖਦੇ ਹੋ ਕਿ ਟੂਰਨਾਮੈਂਟ ਹੁੰਦੇ ਹੋ, ਉਹਨਾਂ ਬਾਰੇ ਤੁਸੀਂ ਕਿੰਨਾ ਕੁ ਖੁਸ਼ ਨਜ਼ਰ ਆਉਂਦੇ ਹੋ, ਕਿਉਂਕਿ ਹਰ ਸ਼ਹਿਰ 'ਚ ਟੂਰਨਾਮੈਂਟ ਹੁੰਦਾ?
ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਟੂਰਨਾਮੈਂਟ ਹਾਂਜੀ ਇੰਗਲੈਂਡ 'ਚ ਹੋ ਰਿਹਾ ਆ, ਬਹੁਤ ਵਧੀਆ ਗੱਲ ਆ ਤੇ ਸਾਡੀ ਕਮਿਊਨਿਟੀ ਲਈ ਬਹੁਤ ਵਧੀਆ ਚੀਜ਼ ਆ ਇਹ।
ਜੀ।
ਤੇ ਆਉਣ ਵਾਲੀ ਜਨਰੇਸ਼ਨ, ਨਿਆਣੇ ਦੇਖੂਗੇ, ਫਿਰ ਉਹ ਇਸ ਪਾਸੇ ਨੂੰ ਆਊਗੇ।
ਜੀ।
ਬਹੁਤ ਵਧੀਆ ਚੀਜ਼ ਹੈ ਜੀ, ਇਹ ਹੋ ਰਿਹਾ ਆ। ਇੰਗਲੈਂਡ, ਹੁਣ ਰੀਸੈਂਟਲੀ ਨਿਊਜ਼ੀਲੈਂਡ ਵੀ ਹੋ ਕੇ ਹਟੇ, ਹਾਂਜੀ, I think ਹੁਣ ਆਸਟ੍ਰੇਲੀਆ ਹੋਣੇ ਹੈਗੇ ਆ ਤੇ ਕੈਨੇਡਾ, ਅਮਰੀਕਾ।
ਨਿਊਜ਼ੀਲੈਂਡ ਹੋ ਕੇ ਹਟਿਆ, ਹਾਂਜੀ।
ਬਹੁਤ ਵਧੀਆ ਚੀਜ਼ ਹੈ ਜੀ।
ਤੁਸੀਂ ਸੰਦੀਪ ਨੰਗਲ ਅੰਬੀਆਂ ਦੇ ਯਾਨੀ ਕਿ ਨੇੜੇ ਰਹੇ ਹੋ ਕਾਫੀ, ਉਹ ਪਰਿਵਾਰ ਦੇ ਨਾਲ ਵੀ ਚਲੋ ਰਾਬਤੇ 'ਚ ਹੋਵੋਗੇ, ਮੈਨੂੰ ਇੰਨਾ ਪਤਾ। ਤੇ ਕੀ ਸਮਝਦੇ ਹੋ ਕਿ ਜਿਹੜਾ ਸੰਦੀਪ ਦੀ ਮੌਤ ਦੇ ਨਾਲ ਜਾਂ ਸੰਦੀਪ ਦੇ ਚਲੇ ਦੇ ਜਾਣ ਦੇ ਨਾਲ ਕਬੱਡੀ ਜਗਤ ਨੂੰ ਕਿੰਨਾ ਕੁ ਘਾਟਾ ਪਿਆ, ਜਾਂ ਕਬੱਡੀ ਖਿਡਾਰੀਆਂ 'ਚ ਜਾਂ ਕਬੱਡੀ ਦੇਖਣ ਵਾਲਿਆਂ 'ਚ ਕੀ ਮਾਹੌਲ ਦੇਖਣ ਨੂੰ ਮਿਲਦਾ?
ਘਾਟਾ ਤਾਂ ਜੀ ਬਹੁਤ ਜ਼ਿਆਦਾ ਵੱਡਾ ਪਿਆ ਹੈ, ਨਾ ਪੂਰਾ ਹੋਣ ਵਾਲਾ ਘਾਟਾ ਹੈਗਾ।
ਜੀ।
ਤੇ ਪਰ ਔਖਾ ਹੋ ਗਿਆ ਉਹਦੇ ਬਿਨਾਂ ਬਹੁਤ ਜੀ।
ਕਿੰਨੀ ਕੁ ਨੇੜਤਾ ਸੀ ਸੰਦੀਪ ਨਾਲ?
ਭਰਾ ਸੀ ਜੀ, ਨੇੜੇ ਤਾਂ ਹੁਣ ਭਰਾ ਭਰਾ ਹੀ ਸੀ। ਹਾਂਜੀ, ਬਹੁਤ ਵੱਡਾ ਨੁਕਸਾਨ ਆ ਇਹ ਪਰਿਵਾਰ ਲਈ ਸਭ ਤੋਂ ਪਹਿਲਾਂ ਤਾਂ, ਫਿਰ ਜਿਹੜੇ ਭਰਾ ਉਹਦੇ ਨਾਲ ਜੁੜੇ ਸੀ ਉਹਨਾਂ ਨੂੰ। ਤੇ ਹਾਂਜੀ,
ਚਲੋ ਮੈਂ ਤੁਹਾਡੀ ਸਮਝਦਾ ਭਾਵਨਾ। ਕੀ ਕਹਿਣਾ ਕੀ ਚਾਹੋਗੇ ਕਬੱਡੀ ਖਿਡਾਰੀਆਂ ਨੂੰ ਜਾਂ ਕਬੱਡੀ ਦੇਖਣ ਵਾਲਿਆਂ ਨੂੰ, ਕਬੱਡੀ ਪ੍ਰਮੋਟਰਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ, ਕੋਈ ਦੋ ਪਿਆਰ ਭਰੇ ਸ਼ਬਦ ਕੋਈ ਵੀ?
ਬਸ ਇਹੀ ਹੈ ਜੀ, ਕਬੱਡੀ ਨੂੰ ਪਿਆਰ ਕਰੋ, ਕਬੱਡੀ ਨੂੰ ਚੱਕੋ ਸਹੀ ਤਰੀਕੇ ਦੇ ਨਾਲ, ਕਿਉਂਕਿ ਸਾਡੀ ਪੰਜਾਬ ਦੀ ਖੇਡ ਆ ਇਹ। ਬਸ ਇਹੀ ਹੈ ਜੀ, ਇਹਨੂੰ ਚੱਕੋ ਉੱਪਰ, ਪਲੇਅਰਾਂ ਦਾ ਖਿਆਲ ਰੱਖੋ।
ਜੀ ਬਿਲਕੁਲ। ਜੇ ਕਿਉਂਕਿ ਕਿਸੇ ਵੀ ਖੇਤਰ ਦੇ ਵਿੱਚ, ਚਾਹੇ ਉਹ ਕਲਾ ਚਾਹੇ ਖੇਡ ਆ, ਜੇ ਤੁਹਾਡੇ ਕਲਾਕਾਰ ਤੇ ਤੁਹਾਡੇ ਖਿਡਾਰੀ ਟੈਨਸ਼ਨ ਰਹਿਤ ਖੇਡਦੇ ਆ ਜਾਂ ਗਾਉਂਦੇ ਕਰਦੇ ਆ, ਤਾਂ ਹੀ ਉਹ ਗੱਲ ਅੱਗੇ ਵਧ ਸਕਦੀ ਹੈ ਨਾ।
ਹਾਂਜੀ, ਕਿਉਂਕਿ
ਜੇ ਟੈਨਸ਼ਨ 'ਚ ਜਾਣਗੇ ਗਰਾਊਂਡ 'ਚ ਤੇ ਸੱਟ ਵੱਜੂ ਖੇਡਣ।
ਬਿਲਕੁਲ ਜੀ, ਹਾਂ, ਫੇਰ ਖੇਡ ਨਹੀਂ ਸਕਦੇ, ਫੇਰ ਸੱਟਾਂ ਲੱਗੂਗੀਆਂ।
ਹਾਂ।
ਇਹ ਤਾਂ ਸਟ੍ਰੈਸ ਨਹੀਂ ਹੋਣੀ ਚਾਹੀਦੀ ਪਲੇਅਰ ਲਈ, ਪਲੇਅਰ ਤਾਂ ਸਾਰਿਆਂ ਦੇ ਸਾਂਝੇ ਹੁੰਦੇ ਆ।
ਬਿਲਕੁਲ। ਦੂਜੀ ਗੱਲ ਇਹ ਵੀ ਆਪਾਂ ਪਹਿਲਾਂ ਗੱਲ ਕਰਦੇ ਸੀ ਕਿ ਬਹੁਤਾਤ 90% ਕਬੱਡੀ ਖਿਡਾਰੀ ਜਾਂ ਭਲਵਾਨ ਉਹ ਹੋਣਗੇ ਜਿਹੜੇ ਘਰੋਂ ਸਰਦੇ ਪੁੱਜਦੇ ਨਹੀਂ, ਘਰੋਂ ਠੀਕ ਠੀਕ ਆ, ਠੀਕ ਠੀਕ ਆ। ਉਹਨਾਂ ਨੂੰ ਉਸ ਖੇਡ ਦੇ ਵਿੱਚੋਂ ਇੱਕ ਭਵਿੱਖ ਦੀਂਹਦਾ ਹੁੰਦਾ ਕਿ ਮੈਂ ਬਾਹਰ ਜਾਊਂ, ਮੈਂ ਦੋ ਚਾਰ ਕਹਿ ਲਓ ਕਿ ਪਰਿਵਾਰ ਨੂੰ ਰੋਟੀ ਖਾਂਦਾ ਕਰੂੰਗਾ, ਹਨਾ। ਤੇ ਰੱਜੇ ਪੁੱਜੇ ਜਿਹੜੇ ਪਰਿਵਾਰ ਉਹ ਵੈਸੇ ਹੀ ਨਹੀਂ ਸੱਟਾਂ ਵਾਲੀ ਖੇਡ ਜਵਾਕ ਨੂੰ ਪਾਉਂਦੇ।
ਹਾਂਜੀ ਹਾਂਜੀ, ਬਿਲਕੁਲ। ਗਰੀਬ ਪਰਿਵਾਰ ਚੋਂ ਉੱਠਦੇ ਆ ਪਲੇਅਰ ਤਾਂ।
ਬਿਲਕੁਲ।
ਹਾਂਜੀ।
ਸੋਨ ਜਿਹਨੂੰ ਕਹਿੰਦੇ ਹੁੰਦੇ ਆ ਵੀ ਹੀਰੇ ਆ, ਉਹ ਰੂੜੀਆਂ 'ਚ ਵੀ ਦਗਦੇ ਆ ਪਏ, ਤੇ ਇਸ ਕਰਕੇ ਇੱਕ ਸੰਘਰਸ਼ ਆ। ਸੋ ਲਾਡੀ ਵੀਰ ਨੇ ਛੋਟੀ ਜਿਹੀ ਗੱਲ ਦੇ ਵਿੱਚ ਹੀ ਬਹੁਤ ਵੱਡੀ ਗੱਲ ਕੀਤੀ ਆ, ਤੇ ਇਹਦੇ ਬਾਅਦ 'ਚ ਮੈਂ ਸਾਡੇ ਵੀਰਾ ਡੱਬ ਜੀ ਨਾਲ ਗੱਲ ਕਰੂੰਗਾ। ਵਿਦੇਸ਼ਾਂ ਦੀ ਜਿਹੜੀ ਭੱਜ ਦੌੜ ਆ ਜਾਂ ਵਿਦੇਸ਼ਾਂ ਦਾ ਰੁਝੇਵਾਂ, ਉਹਨੇ ਬਹੁਤ ਸਾਰੇ ਲੋਕਾਂ ਦੇ ਸ਼ੌਕ ਖਾ ਲਏ, ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਨੂੰ ਨਵੀਆਂ ਦਿਸ਼ਾਵਾਂ ਵੀ ਦਿੱਤੀਆਂ, ਤੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਸੁਪਨੇ ਸੀ ਉਹ ਜਿਵੇਂ ਰੇਲ ਇੱਕ ਪਟੜੀ ਤੋਂ ਦੂਜੀ ਵੱਲ ਨੂੰ ਹੋ ਜਾਂਦੇ, ਸੁਪਨਿਆਂ ਦੀਆਂ ਵੀ ਕਾਂਟੇ ਬਦਲੇ ਗਏ। ਸਾਡੇ ਨਾਲ ਵੀਰਾ ਡੱਬ ਹੈ। ਵੀਰਾ ਵੈਟਰਨ ਕਬੱਡੀ ਖਿਡਾਰੀ ਰਿਹਾ ਤੇ ਕੋਈ ਵੇਲਾ ਸੀ ਜਦੋਂ ਵੀਰੇ ਬਾਈ ਦੇ ਵੀ ਬੋਦੀਆਂ ਬਾਹੀਆਂ ਹੁੰਦੀਆਂ ਸੀ, ਸ਼ੇਵ ਕੀਤੀ ਹੁੰਦੀ ਸੀ, ਤੇ ਅੱਜ ਤੁਹਾਨੂੰ ਸਾਬਤ ਸੂਰਤ ਦਮਾਲਾ ਸਜਾ ਕੇ ਸਾਡੇ ਨਾਲ ਬੈਠੇ ਆ। ਵੀਰਾ ਬਾਈ ਕਬੱਡੀ ਖੇਡਦੇ ਰਹੇ ਆ ਤੇ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਜਿਵੇਂ ਕੰਮ ਦੇ ਤੌਰ ਤੇ ਉਹ ਕੰਸਟਰਕਸ਼ਨ ਦੇ ਕੰਮ ਦੇ ਨਾਲ ਜੁੜੇ ਹੋਏ ਆ, ਆਪਣਾ ਮਿਹਨਤ ਮੁਸ਼ੱਕਤ ਕਰ ਰਹੇ ਆ। ਵੀਰੇ ਬਾਈ, ਜਦੋਂ ਇੱਥੇ ਆਏ ਹੋ, UK ਦੀ ਧਰਤੀ ਤੇ ਆਏ ਹੋ, ਤੇ ਰੇਡਾਂ ਜਾਂ ਜਾਫ ਕੀਤੀ, ਖੇਡੇ ਕਬੱਡੀ?
ਹਾਂਜੀ, ਹਾਂਜੀ, ਜਾਫ ਕਰਦਾ ਸੀ, ਜਾਫੀ ਸੀ।
ਅੱਛਾ।
ਹਾਂਜੀ।
ਕਿਹੜੀ ਟੀਮ ਨਾਲ ਖੇਡਦੇ ਰਹੇ?
ਸਿੱਖ ਟੈਂਪਲ ਵੋਲਵਰਹੈਂਪਟਨ ਨਾਲ।
ਵੋਲਵਰਹੈਂਪਟਨ।
ਹਾਂਜੀ ਹਾਂਜੀ।
ਕੀ ਮਾਹੌਲ ਸੀ ਉਸ ਟੀਮ ਦਾ?
ਵਧੀਆ ਸੀ ਮਾਹੌਲ ਭਾਜੀ।
ਹਾਂ।
ਜਿੱਦਾਂ ਇੰਡੀਆ ਤੋਂ ਆਏ ਸੀ, ਖੇਲਣ ਦਾ ਸ਼ੌਂਕ ਸੀਗਾ।
ਠੀਕ ਹੈ।
ਇੱਕ ਮੂਹਰੇ ਜਿੱਦਾਂ ਸਪੇਸ ਮਿਲ ਗਿਆ, ਨਹੀਂ ਤਾਂ ਇੱਥੇ ਜਿੱਦਾਂ ਹਨਾ ਬਹੁਤ ਵਧੀਆ ਮਾਹੌਲ ਸੀਗਾ।
ਜੀ। ਕੋਈ ਵੇਲਾ ਸੀ ਜਦੋਂ ਆਪਾਂ ਜ਼ਿਕਰ ਕਰਦੇ ਹਾਂ ਜਿਨ੍ਹਾਂ ਦੇ ਵਿੱਚ ਬਾਈ ਭਜੀ ਵਰਗੇ ਜਾਂ ਹਿੰਮਤ ਸਿੰਘ ਸੋਹੀ ਵਰਗੇ ਪੁਰਾਣੇ ਨਾਮ ਹੈ, ਜੇ ਕਿਸੇ ਹੋਰ ਦਾ ਨਾਂ ਉੱਕ ਗਿਆ ਫਿਰ ਗੁੱਸੇ ਵਾਲੀ ਗੱਲ ਨਹੀਂ। ਮੈਂ ਕਹਿੰਦਾ ਕਿ ਜਿਹੜੇ ਸਾਡੇ ਵੈਟਰਨ ਸੀ, ਸਤਿਕਾਰਯੋਗ ਸੀ, ਕਬੱਡੀ ਖੇਡਦੇ ਰਹੇ ਆ, ਉਹਨਾਂ ਦਾ ਅੱਜ ਵੀ ਡੰਕਾ ਵੱਜਦਾ ਕਿ ਉਹ ਬੰਦੇ ਇੱਥੇ ਕਬੱਡੀ ਖੇਡੇ ਆ, ਉਹਨਾਂ ਨੇ ਜੜ੍ਹਾਂ ਲਾਈਆਂ। ਕੋਈ ਦੌਰ ਇਹੋ ਜਿਹਾ ਆਇਆ ਕਿ ਉਹ ਆਪਦਾ ਥਾਂ ਛੱਡ ਗਏ, ਥਾਂ ਛੱਡ ਕੇ ਮਤਲਬ ਬਿਜ਼ਨਸ 'ਚ ਉਲਝ ਗਏ ਜਾਂ ਉਮਰ ਪੱਖੋਂ ਇੱਕ ਦੌਰ ਉਹਨਾਂ ਦਾ ਪਾਸੇ ਹੋ ਗਿਆ, ਫਿਰ ਗਾਂਹ ਨਵੀਂ ਪੀੜ੍ਹੀ ਆਈ। ਉਹ ਨਵੀਂ ਪੀੜ੍ਹੀ ਦੇ ਵਿੱਚੋਂ ਜਿਹੜੇ ਕਬੱਡੀ ਖਿਡਾਰੀ ਸੀ ਇੱਥੇ ਨਦਾਰਦ ਹੋ ਗਏ ਕਿ ਨਵੀਆਂ ਇੱਥੋਂ ਦੀਆਂ ਟੀਮਾਂ ਦੇ ਵਿੱਚ ਸਾਡੇ ਇੱਥੋਂ ਦੇ ਜੰਮਪਲ ਕਬੱਡੀ ਖਿਡਾਰੀ ਜਾਂ ਇੱਥੋਂ ਦੇ ਵਸਨੀਕ ਕਬੱਡੀ ਖਿਡਾਰੀਆਂ ਦੀ ਘਾਟ ਬਣ ਗਈ।
ਜੀ।
ਇਹੀ ਵਜ੍ਹਾ ਸੀ ਕਿ ਪੰਜਾਬ ਦੇ ਵਿੱਚੋਂ ਕਬੱਡੀ ਖਿਡਾਰੀਆਂ ਦੀਆਂ ਟੀਮਾਂ ਆਉਣ ਲੱਗ ਗਈਆਂ। ਹੁਣ ਕੀ ਆ ਕਿ ਜਿਹੜੀਆਂ ਇੱਥੋਂ ਦੀਆਂ ਹੁਣ ਦੀਆਂ ਟੀਮਾਂ, ਤੁਸੀਂ ਮੰਨਦੇ ਹੋ ਕਿ ਉਹਦੇ ਵਿੱਚ ਇੱਥੋਂ ਦੇ ਜੰਮੇ ਪਲੇ ਜਾਂ ਇੱਥੋਂ ਦੇ ਵਸਨੀਕ ਕਿੰਨੇ ਖਿਡਾਰੀ ਹੋਣਗੇ?
ਘੱਟ ਆ ਭਾਜੀ ਕਾਫੀ। ਇਹਦਾ ਇੱਕ ਰੀਜ਼ਨ ਆ, ਜਿੱਦਾਂ ਹੁਣ ਇੰਡੀਆ ਤੋਂ ਜਿਹੜੇ ਪਲੇਅਰ ਆਉਂਦੇ ਪ੍ਰੋਫੈਸ਼ਨਲੀ ਖੇਲਦੇ ਆ ਉਹ।
ਠੀਕ ਹੈ।
ਉਹ ਜਿੱਦਾਂ ਸਾਰਾ ਸਾਲ ਸੀਜ਼ਨ ਖੇਲਦੇ ਆ, ਜਿੱਦਾਂ ਕੈਨੇਡਾ, ਨਿਊਜ਼ੀਲੈਂਡ, ਉਹਨਾਂ ਦਾ ਪ੍ਰੋਫੈਸ਼ਨ। ਜਿਹੜੇ ਹੁਣ ਇੱਥੇ ਦੇ ਨਿਆਣੇ, ਇੱਥੋਂ ਮੁੰਡੇ ਕਾਫੀ ਉੱਧਰ ਤਕੜੇ ਹੋ, ਜਿੱਦਾਂ ਜੀਤੀ ਕੂਨਰ ਆ ਜਾਂ ਹੋਰ ਮੁੰਡੇ ਆ ਕਾਫੀ ਆ ਜਿੱਦਾਂ ਵਧੀਆ ਬਣੇ ਹਨਾ, ਪਰ ਐਵਰੇਜ ਘੱਟ ਆ।
ਜੀ।
ਤੇ ਉਹ ਜਿਹੜੇ ਮੁੰਡੇ ਫਿਰ ਤਾਂ ਇਸ ਕਰਕੇ ਇੰਡੀਆ ਤੋਂ ਆਉਂਦੇ, ਉਹਨਾਂ ਦਾ ਪ੍ਰੋਫੈਸ਼ਨਲ ਗੇਮ ਆ।
ਜੀ।
ਉਹ ਪ੍ਰੋਪਰ ਖੇਲ ਨੂੰ ਸਮਰਪਿਤ ਆ ਉਹ। ਜੀ। ਉਹਦਾ ਕਰਕੇ ਫਿਰ ਇੱਥੇ ਦੇ ਮੁੰਡਿਆਂ ਨੂੰ ਚਾਂਸ ਘੱਟ ਮਿਲਦਾ। ਜੀ। ਹਰ ਕੋਈ ਕਲੱਬਾਂ ਵਾਲੇ ਵੀ ਚਾਹੁੰਦੇ ਕਿ ਟੀਮ ਸਾਡੀ ਤਕੜੀ ਬਣੇ। ਜੀ। ਤੇ ਉੱਥੋਂ ਫਿਰ ਜਿੱਦਾਂ ਕਹਿ ਲਓ ਆਪਾਂ ਪੰਜਾਬੀ 'ਚ ਕਰੀਮ ਲੈ ਕੇ ਆਉਂਦੇ ਆ। ਜੀ। ਤੇ ਫਿਰ ਜਿਹੜਾ ਕੋਈ ਇੱਥੇ ਦਾ ਖੇਲਣਾ ਚਾਹੁੰਦਾ ਵੀ ਆ, ਉਹਨੂੰ ਚਾਂਸ ਵੀ ਨਹੀਂ ਮਿਲਦਾ।
ਪਰ ਉਹ ਅਸਲ ਜਦੋਂ ਆਪਾਂ ਦੇਖਦੇ ਹਾਂ ਕਿ ਹਰੇਕ ਕਬੱਡੀ ਟੂਰਨਾਮੈਂਟ ਤੇ, ਚਾਹੇ ਉਹ ਆਸਟ੍ਰੇਲੀਆ ਹੁੰਦੇ ਆ, ਨਿਊਜ਼ੀਲੈਂਡ ਹੁੰਦੇ ਆ ਜਾਂ UK ਹੁੰਦੇ ਆ, ਕੈਨੇਡਾ ਹੁੰਦੇ ਆ, ਅਮਰੀਕਾ ਹੁੰਦੇ ਆ, ਉਹ ਉਹੀ ਕਰੀਮ ਰਗੜੀ ਜਾਂਦੀ ਆ, ਉਹੀ ਰੜਕੀ ਜਾਂਦੀ ਆ।
ਪ੍ਰੋਬਲਮ ਭਾਜੀ ਇਹ ਆ, ਜਿੱਦਾਂ ਹੁਣ ਕਹਿੰਦੇ ਆ ਵੀ ਆਪਾਂ ਹਰ ਕੋਈ ਬੰਦਾ ਚੱਲਦੇ ਘੋੜੇ ਤੇ ਸਵਾਰ ਹੁੰਦਾ। ਆਪਾਂ ਆਪਣੇ ਕੋਲ ਟਾਈਮ ਘੋੜੇ ਤੇ, ਬਸ, ਬਸ, ਬਸ।
ਭੱਜਦੇ ਘੋੜੇ ਤੇ ਦਾਅ ਲੱਗਦਾ।
ਹੁਣ ਕਈ ਮੁੰਡੇ ਹੈਗੇ ਆ ਜਿਹੜੇ ਵਧੀਆ ਆ, ਪਰ ਉਹ ਰੁਲ ਜਾਂਦੇ ਗਰੀਬੀ 'ਚ ਜਾਂ ਉਹਨਾਂ ਦਾ ਨਾਂ ਨਹੀਂ ਬਣਦਾ। ਉਹ ਇੱਕ ਗੱਲ ਹੈਗੀ, ਭਰੇ ਭਾਂਡੇ ਨੂੰ ਆਪਾਂ ਭਰੀ ਜਾਂਦੇ ਆ, ਆਪਣੀ ਪੰਜਾਬੀਆਂ ਦੀ ਆਦਤ ਵੀ ਆ ਹਨਾ ਕਿ ਬਣਿਆ ਬਣਾਇਆ ਅਸੀਂ ਸਾਰਾ ਕੁਝ ਚਾਹੁੰਦੇ ਆ।
ਜੀ। ਤੇ ਜਿਹੜਾ ਜੇ ਇੱਥੇ ਬੱਚਿਆਂ ਨੂੰ, ਇੱਥੋਂ ਦੇ ਬੱਚਿਆਂ ਨੂੰ ਮੰਨ ਲਓ ਕਿ ਆਪਾਂ ਚਾਹੀਏ ਕਿ ਉਹ ਕਬੱਡੀ ਦੇ ਲੜ ਲੱਗਣ, ਜੀ। 100% ਦੇ ਵਿੱਚੋਂ ਤੁਸੀਂ ਕਿੰਨੇ ਗਿਣਦੇ ਹੋ ਕਿ ਪੋਸੀਬਲ, ਸੰਭਵ ਹੈ?
ਭਾਜੀ, ਸੰਭਵ ਤਾਂ ਹੈਗਾ। ਜਿੱਦਾਂ ਹੁਣ ਸੰਦੀਪ ਸੀਗਾ ਬਾਈ ਆਪਣਾ ਨੰਗਲ ਅੰਬੀਆਂ ਵਾਲਾ, ਤੇ ਇਹਨੇ ਇੱਥੇ ਨਿਆਣੇ ਟ੍ਰੇਨਡ ਕੀਤੇ ਸੀਗੇ, ਜਿੱਦਾਂ ਮੇਰਾ ਹਾਂਜੀ, ਇਹਨਾਂ ਨੇ ਟੀਮ ਬਣਾਈ ਸੀ, ਪਰ ਉਹਨੇ ਪੁਰਾਣੇ ਬੰਦਿਆਂ ਨੂੰ ਥੋੜ੍ਹਾ ਜਿਹਾ ਉਪਰਾਲਾ ਕਰਨਾ ਪੈਣਾ ਕਿ ਅਸੀਂ ਨਵਿਆਂ ਨੂੰ ਨਾਲ ਜੋੜੀਏ।
ਇੱਥੋਂ ਦੇ ਬੱਚੇ?
ਜੀ। ਜੁੜ ਸਕਦੇ, ਕੋਈ ਵੱਡੀ ਗੱਲ ਨਹੀਂ। ਹੁਣ ਇੱਥੇ ਸਾਡੇ ਮੈਨਸਫੀਲਡ ਆ, ਜੀਤੀ ਕੂਨਰ ਆ, ਉਹ ਆਪਣੀ ਅਕੈਡਮੀ ਚਲਾਉਂਦਾ, ਉਹ ਬੰਦੇ ਅਗਾਂਹ ਤਿਆਰ ਕਰ ਰਹੇ ਆ ਜੀ, ਪਰ ਉਹਨਾਂ ਨੂੰ ਉਹ ਗੱਲ ਆ ਜਾਂਦੀ ਕਿ ਬੰਦੇ ਸਾਡੇ ਜਿਹੜੇ ਆ ਤਕੜਾ ਪਲੇਅਰ ਚਾਹੁੰਦੇ ਆ ਜੀ।
ਕਬੱਡੀ ਵਾਲੇ।
ਏ ਗ੍ਰੇਡ ਸਾਰਾ ਚਾਹੁੰਦੇ ਆ ਕਿ ਪੈਸੇ ਦੇ ਕੇ ਅਸੀਂ ਲੈ ਆਈਏ, ਬੀ ਨੂੰ ਚਾਂਸ ਘੱਟ ਮਿਲਦਾ। ਪਰ ਕੋਈ ਏਦਾਂ ਨਹੀਂ ਕਿ ਅਸੰਭਵ ਆ, ਸੰਭਵ ਆ, ਟਾਈਮ ਲੱਗੂਗਾ, ਪਰ ਥੋੜ੍ਹਾ ਜਿਹਾ ਐਫਰਟ ਕਰਨੇ ਪੈਣੇ ਆ।
ਬੀ ਲਾ ਕੇ ਬੂਟਾ ਉੱਗਣ ਦੀ ਉਡੀਕ ਨਾਲੋਂ ਸਿੱਧਾ ਫਲ ਖਾਣਾ ਲੋੜਦੇ ਆ।
ਬਸ ਇਹੀ ਆ, ਹਾਂਜੀ, ਇਹੀ ਚੱਕਰ ਆ, ਹਾਂਜੀ।
ਸੋ ਦੋਸਤੋ, ਸਾਡੇ ਨਾਲ ਜਿਹੜੀ ਅੱਜ ਦੀ ਗੱਲਬਾਤ ਹੋਈ ਆ, ਉਹਦੇ ਵਿੱਚੋਂ ਮੈਂ ਇਹਨਾਂ ਸਾਡੇ ਸਤਿਕਾਰਯੋਗ ਦੋਸਤਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਐਡੀ ਦੂਰ ਆਇਆਂ ਦਾ ਮਾਣ ਵੀ ਰੱਖਿਆ ਤੇ ਆਪਦੇ ਰੁਝੇਵਿਆਂ ਦੇ ਵਿੱਚੋਂ ਆਪਣਾ ਸਮਾਂ ਵੀ ਕੱਢਿਆ ਤੇ ਗੱਲਬਾਤ ਵੀ ਕੀਤੀ ਆ। ਉਮੀਦ ਕਰਦਾ ਕਿ ਜੇਕਰ, ਬੇਸ਼ੱਕ ਇਹ ਕਹਿੰਦੇ ਆ ਕਿ ਸਾਡੀ ਪਹਿਲੀ ਵਾਰ ਗੱਲਬਾਤ ਹੋਈ ਆ ਜਾਂ ਅਸੀਂ ਪਹਿਲੀ ਵਾਰ ਕੈਮਰੇ ਦੇ ਮੂਹਰੇ ਬੈਠੇ ਆ, ਪਰ ਇਹਨਾਂ ਤੋਂ ਵਾਅਦਾ ਵੀ ਲੈਂਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਸਾਡੇ ਟਾਕਰੇ ਹੋਣਗੇ ਤੇ ਅਸੀਂ ਇਸੇ ਤਰ੍ਹਾਂ ਹੀ ਰੇਡਾਂ ਜਾਫਾਂ ਕੈਮਰੇ ਮੂਹਰੇ ਬਹਿ ਕੇ ਪਾਵਾਂਗੇ ਤੇ ਗੱਲਾਂ ਬਾਤਾਂ ਹੁੰਦੀਆਂ ਰਹਿਣਗੀਆਂ। ਅੱਜ ਤੁਹਾਡਾ ਵੀਰ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ।